ਹਾਂ ਜੋ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਨਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਜਦੋਂ ਵੀ ਕੋਈ ਸੰਗੀਨ ਅਪਰਾਧ ਕੋਈ ਸੈਂਸੇਸ਼ਨਲ ਕ੍ਰਾਈਮ ਹੁੰਦਾ ਹੈ ਤੇ ਕ੍ਰਿਮੀਨਲਸ ਦੇ ਮਗਰ ਹੱਥ ਧੋਕੇ ਪੈ ਜਾਂਦੀ ਉਸੇ ਲੜੀ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲਨੀ ਜਦੋਂ ਬੀਤੇ ਦਿਨੀ ਘਗਾ ਏਰੀਆ ਚ ਸੰਜੀਵ ਕੁਮਾਰ ਨਾਮ ਦੇ ਇੱਕ ਵੱਡੇ ਕਰੀਆਨਾ ਵਪਾਰੀ ਦੇ ਘਰੋਂ 28 ਲੱਖ ਰੁਪਇਆ ਕੈਸ਼ ਚੋਰੀ ਹੋਇਆ ਸੀ ਇਸ ਵਾਰਦਾਤ ਕਾਰਨ ਪੂਰੇ ਕੱਗੇਰੀਏ ਦੇ ਵਪਾਰੀ ਵਰਗ 'ਚ ਗਰੋਸ਼ ਪਾਇਆ ਜਾ ਰਿਹਾ ਸੀ ਇਮੀਡੀਏਟਲੀ ਅਸੀਂ ਟੀਮਾਂ ਬਣਾਈਆਂ ਐਸਪੀ ਡੀ ਯੂਗੇਸ਼ ਸ਼ਰਮਾ ਐਸਪੀ ਸਪੈਸ਼ਲ ਬ੍ਰਾਂਚ ਜਸਬੀਰ ਸਿੰਘ ਡੀਐਸਪੀ ਪਾਤਣਾ ਦਲਜੀਤਵਰ ਡੀਐਸਪੀ ਡੀ ਪਵਨਜੀਤ ਇਨਚਾਰਜ CIA ਸਮਾਣਾ ਮਨਪ੍ਰੀਤ ਐਸਐਚਓ ਕਗਾ ਤੇ ਐਸਐਚਓ ਸ਼ਤਰਾਣਾ ਅਸੀਂ ਅਡਰ ਟੀਮਾਂ ਬਣਾ ਕੇ ਅਡਰ ਟੀਮਾਂ ਨੂੰ ਕੰਮ ਵੰਡਿਆ ਕੁਝ ਟੀਮਾਂ ਟੈਕਨੀਕਲ ਐਨਾਲਿਸਿਸ ਤੇ ਲੱਗੀਆਂ ਕੁਝ ਟੀਮਾਂ ਸੀਸੀਟੀਵੀ ਕੈਮਰੇਆਂ ਤੇ ਲੱਗੀਆਂ ਤੇ ਕੁਝ ਟੀਮਾਂ ਜਿਹੜੀਆਂ ਨੇ ਉਹਨਾਂ ਨੇ ਮੌਕੇ ਤੇ ਜਿਹੜੇ ਪੁਸ਼ກਿਸ਼ ਕਰਨੀ ਸੀ ਉਹਦੇ ਚ ਲੱਗੀਆਂ ਬੜੀ ਵੱਡੀ ਸਫਲਤਾ ਸਾਨੂੰ ਉਦੋਂ ਮਿਲੀ ਜਦੋਂ ਅਸੀਂ ਇਸ ਵਾਰਦਾਤ ਨੂੰ ਕਰੈਕ ਕਰਦੇ ਹੋਏ 26 ਲੱਖ ਰੁਪਇਆ ਜਿਹੜਾ ਰਿਕਵਰ ਕਰ ਲਿਆ ਤੇ ਪੰਜ ਦੋਸ਼ੀ ਜਿਹੜੇ ਇਸ ਵਾਰਦਾਤ ਚ ਇਨਵੋਲਡ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਵਾਰਦਾਤ ਚ ਵਰਤੇ ਆਗੇ ਮੋਟਰਸਾਈਕਲ ਤੇ ਖਿਡੌਣਾ ਪਿਸਤੌਲ ਜਿਹਦੇ ਰਾਹੀਂ ਇਹਨਾਂ ਨੇ ਡਰਾ ਕੇ ਬੰਦਕ ਬਣਾ ਕੇ 25 ਲੱਖ ਰੁਪਏ ਦੀ ਲੁੱਟ ਕੀਤੀ ਸੀ ਉਹ ਵੀ ਬਰਾਮਦ ਹੋ ਗਿਆ ਇਸ ਲੁੱਟ ਦਾ ਮੇਨ ਮਾਸਟਰਮਾਈਂਡ ਉਸੇ ਬਾਣਿਆ ਪਰਿਵਾਰ ਦਾ ਜਿਹੜਾ ਇੱਕ ਪੁਰਾਣਾ ਲੰਗਰੀ ਸੇਵਾਦਾਰ ਜਿਹੜਾ ਪਿਛਲੇ ਕਈ ਸਾਲਾਂ ਤੋਂ ਉਸ ਪਰਿਵਾਰ 'ਚ ਸੇਵਾ ਕਰ ਰਿਹਾ ਸੀ ਉਹਨੂੰ ਪਤਾ ਸੀ ਕਿ ਵੱਡੀ ਕੁਆਂਟੀਟੀ 'ਚ ਕੈਸ਼ ਜਿਹੜਾ ਆ ਘਰੇ ਰੱਖਿਆ ਹੋਇਆ ਉਸ ਲੰਗਰੀ ਜੱਗੇ ਨੇ ਅੱਗੇ ਇੱਕ ਟੀਮ ਤਿਆਰ ਕੀਤੀ ਜਿਦੇ 'ਚ ਉਹਨੇ ਰਮੇਸ਼, ਬੰਟੀ, ਅਮਰੀਕ ਵਗੈਰਾ ਨੂੰ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਤਿਆਰ ਕੀਤਾ ਤੇ ਬੜੀ ਸਫਾਈ ਨਾਲ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ 28 ਲੱਖ ਰੁਪਈਆ ਇੱਕ ਬੜੀ ਵੱਡੀ ਰਕਮ ਸੀ ਉਹਦੇ ਚੋਂ 26 ਲੱਖ ਰੁਪਈਆ ਸੀ ਰਿਕਵਰ ਕਰ ਲਿਆ ਤੇ 2 ਲੱਖ ਰੁਪਈਆ ਕੱਲਾ ਜਿਹੜਾ ਰਿਕਵਰੀ ਪੈਂਡਿੰਗ ਰਹਿੰਦੀ ਹੈ ਇਸ ਵਾਰਦਾਤ ਨੂੰ ਰਿਕਾਰਡ ਟਾਈਮ 2 ਦਿਨਾਂ ਚ ਟਰੇਸ ਕਰਨ ਦੇ ਨਾਲ ਸਾਰੇ ਸ਼ਹਿਰ ਚ ਸਪੈਸ਼ਲੀ ਕਗਾ ਏਰੀਆ ਚ ਪਟਿਆਲਾ ਪੁਲਿਸ ਦੀ ਸਾਰੇ ਵਪਾਰੀ ਵਰਗ ਨੇ ਬੜੀ ਸ਼ਲਾਘਾ ਕੀਤੀ ਹੈ ਤੇ ਮੈਂ ਸਾਰੇ ਕ੍ਰਾਈਮਨਲਸ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਕ੍ਰਾਈਮ ਦੇ ਪਿੱਛੇ ਪਈ ਹੋਈ ਆ ਤੇ ਜੇਕਰ ਕ੍ਰਾਈਮਨਲ ਤੇ ਸ਼ਰਾਰਤੀ ਅੰਸਰ ਇਹ ਸੋਚਦੇ ਆ ਕਿ ਪਟਿਆਲੇ 'ਚ ਵਰਦਾਤ ਕਰਕੇ ਐਸਕੇਪ ਕਰ ਜਾਣਗੇ ਉਹ ਗੱਲ ਬਿਲਕੁਲ ਨਹੀਂ ਹੈਗੀ ਅਸੀਂ ਹਰੇਕ ਕ੍ਰਾਈਮ ਨੂੰ ਬੜੀ ਸੰਜੀਦਗੀ ਨਾਲ ਇਨਵੈਸਟੀਗੇਟ ਕਰਦੇ ਆਂ ਤੇ ਰਿਪੋਰਟ ਟਾਈਮ 'ਚ ਕਰੈਕ ਕਰ ਦਿੰਦੇ ਸਰ ਇੱਕੋ ਇੱਕੋ ਏਰੀਆ ਦੇ ਨੇ ਬੰਦੇ ਜਿਹੜੇ ਇਹ ਜਿੰਨੇ ਦੋਸ਼ੀ ਨੇ ਜੀ ਇਹ ਵੀ ਸਾਰੇ ਉਸੇ ਘਗੇ ਏਰੀਏ ਦੇ ਲੋਕਲ ਨੇ ਤੇ ਪੰਜ ਦੋਸ਼ੀ ਅਸੀਂ ਜਿਹੜੇ ਸਾਰੇ ਇਹਦੇ 'ਚ ਇਨਵੋਲਡ ਸੀ ਕਿ ਵਾਰਦਾਤ 'ਚ ਉਹਨਾਂ ਨੂੰ ਅਰੈਸਟ ਕਰ ਲਿਆ ਸਰ ਘਗੇਰੀ ਤੋਂ ਹੀ ਫੜੇ ਗਏ ਨੇ ਬਾਹਰੋਂ ਕਿਥੋਂ ਫੜੇ ਗਏ ਇਹ ਦੇਖੋ ਜੀ ਇਹ ਅਡਰ ਏਰੀਆਸ ਤੋਂ ਫੜੇ ਗਏ ਆ ਪਰੇ ਸਾਰੇ ਦੋਸ਼ੀ ਜਿਹੜੇ ਸਵਾਰਦਾ ਵਿੱਚ ਇਨਵੋਲ ਸੀਗੇ ਉਹ ਟੋਟਲ ਅਸੀਂ ਅਰੈਸਟ ਕਰ ਲਏ। ਜੀ ਨਹੀਂ ਬੈਕਗ੍ਰਾਉਂਡ ਵੀ ਦੱਸ ਦਿਓ ਜੀ ਇਹਨਾਂ ਚੋਂ ਜਿਹੜਾ ਮੇਨ ਮਾਸਟਰਮਾਈਂਡ ਆ ਉਹ ਤੇ ਜਿਹੜਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ ਪਰਿਵਾਰ ਚ ਸੇਵਾਦਾਰ ਜੱਗਾ ਸੀਗਾ ਉਹ ਹੈਗਾ ਤੇ ਜਿਹੜਾ ਚੋਰੀ ਦੀ ਵਾਰਦਾਤ ਨੂੰ ਮੇਨ ਅੰਜਾਮ ਦੇਣ ਵਾਲਾ ਜਿਹੜਾ ਬੰਟੀ ਹੈਗਾ ਉਹ ਬੰਟੀ ਤੇ ਪੁਰਾਣੇ ਵੀ 19 ਮੁਕਦਮੇ ਦਰਜ ਨੇ ਚੋਰੀ ਦੇ ਮਤਲਬ ਉਹ ਬੜਾ ਸਰਗਰਮ ਤੇ ਪ੍ਰੋਫੈਸ਼ਨਲ ਚੋਰ ਹੈਗਾ। ਤਾਂ ਇਹ ਉਹਨਾਂ ਨੇ ਇਹਨੀ ਵੱਡੀ ਵਾਰਦਾਤ ਨੂੰ 28 ਲੱਖ ਰੁਪਏ ਦੀ ਲੋੜ ਪੰਜਾਬ ਦਿੱਤਾ ਸੀ ਸਰ ਇਹ ਕਿਸੇ ਮਰੀਜ਼ ਦੇ ਇਲਾਜ ਲਈ ਲੈਦੇ ਸੀ ਪੈਸੇ ਇਹ ਦੇਖੋ ਜੀ ਇਹ ਹੁਣ ਅਸੀਂ ਇਹਦੇ 'ਚ ਹੋਰ ਡੂੰਘਾ ਇਨਕੁਇਰੀ ਕਰਾਂਗੇ ਕਿ ਇਹਨਾਂ ਅਮਾਉਂਟ ਜਿਹੜਾ ਘਰੇ ਸੀਗਾ ਉਹ ਕਾਦੇ ਲਈ ਸੀਗਾ ਪਰ ਪਰਿਵਾਰ ਨੇ ਵੀ ਬੜੀ ਸ਼ਲਾਘਾ ਕੀਤੀ ਕਿ ਪੁਲਿਸ ਨੇ ਰਿਕਾਰਡ ਟਾਈਮ 'ਚ ਸਾਰਾ ਜਿਹੜਾ ਰਿਕਵਰੀ ਇਹਦੇ 'ਚ ਜੱਗਾ ਹੁਣ ਵੀ ਕੰਮ ਕਰਦਾ ਜੀ ਇਹ ਜੱਗਾ ਜਦੋਂ ਤੱਕ ਵਾਰਦਾਤ ਨੂੰ ਅੰਜਾਮ ਦਿੱਤਾ ਜੀ ਉਦੋਂ ਤੱਕ ਤੇ ਕੰਮ ਕਰ ਹੀ ਰਿਹਾ ਸੀ ਜੀ ਇਹ ਓਕਰ ਵਾਲਿਆਂ ਦੇ ਭਰੋਸੇ 'ਚ ਸੀਗਾ ਇਹਨੂੰ ਇਹਨੂੰ ਦੇਖੋ ਜੀ ਜਿਹੜਾ ਘਰ ਦਾ ਤੇਤੀ ਹੁੰਦਾ ਉਹਨੂੰ ਪਤਾ ਹੁੰਦਾ ਜਿਹੜਾ ਇੰਨੇ ਸਾਲਾਂ ਤੋਂ ਪਰਿਵਾਰ ਦੀ ਸੇਵਾ ਕਰ ਰਿਹਾ ਹੋਵੇ ਤੇ ਪਰਿਵਾਰ ਨੇ ਉਹਨੂੰ ਆਪਣਾ ਰਾਜਦਾਰ ਸਮਝਿਆ ਤੇ ਉਹਨੂੰ ਪਤਾ ਸੀ ਚੋਰੀ ਤੋਂ ਬਾਅਦ ਫੇਰਾਰ ਹੋ ਗਏ ਸੀ ਜਗ੍ਹਾ ਤੋਂ ਚੋਰੀ ਤੋਂ ਬਾਅਦ ਸਾਰੇ ਫਰਾਰ ਹੋ ਗਏ ਸੀ ਜੀ ਤੇ ਅਸੀਂ ਬਹੁਤ ਮਿਹਨਤ ਨਾਲ ਡਿਟੇਲ 'ਚ ਇਨਵੈਸਟੀਗੇਸ਼ਨ ਕਰਦੇ ਹੋਏ ਸਾਰੇ ਬੰਦੇ ਜਿਹੜੇ ਅਰੈਸਟ ਕਰਦੇ ਸਾਰੇ ਆਪਣੇ ਜੇ ਲੋਬੀ ਪਟਿਆਲੇ ਦੇ ਵਿੱਚ ਕੋਈ ਬਾਰਦਤ ਹੁੰਦੀ ਆ ਤਾਂ ਪੁਲਿਸ ਪਾਰਟੀ ਲਈ ਖੁਬ ਘੰਟਿਆਂ ਦੇ ਵਿੱਚ ਹੀ ਮਗਰੋਂ ਮੁੰਵ ਨੂੰ ਗ੍ਰਿਫਟ ਕਰ ਗ੍ਰফতার ਕਰ ਰਹੀ ਆ ਜੋ ਕਿ ਇੱਕ ਸਲਾਮਾ ਜੋ ਕਦਮ ਆ ਪਰ ਇਹਦੇ ਵਿੱਚ ਜੋ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਨੇ ਸ਼ਾਮਲ ਹੁੰਦੇ ਨੇ ਕੀ ਉਹਨਾਂ ਦੀ ਪ੍ਰਮੋਸ਼ਨ ਦੇ ਉੱਤੇ ਕੋਈ ਇਫੈਕਟ ਪੈਂਦਾ ਜਾਂ ਮਤਲਬ ਇਹਦੇ ਤੁਹਾਡਾ ਸਵਾਲ ਚੰਗਾ ਸਵਾਲ ਆ ਅੰਜੋ ਬੀਜੇਪੀ ਪੰਜਾਬ ਨੇ ਕਲੀਅਰ ਡਾਇਰੈਕਸ਼ਨ ਸਾਰੇ ਜ਼ਿਲ੍ਹਾ ਮੁਖੀਆਂ ਨੂੰ ਦਿੱਤੇ ਹੋਏ ਆ ਕਿ ਜਿਹੜੇ ਵੀ ਮੁਲਾਜ਼ਮ ਬੜੀ ਬਹਾਦਰੀ ਨਾਲ ਬੜੀ ਤੰਦਹੀ ਨਾਲ ਆਪਦੀ ਡਿਊਟੀ ਨਿਭਾ ਕੇ ਕ੍ਰਾਈਮ ਨੂੰ ਕਰੈਕਟ ਕਰਦੇ ਆ ਉਹਨਾਂ ਨੂੰ ਬਣਦਾ ਜਿਹੜਾ ਬੀਜੀਪੀ ਕਮੈਂਡੇਸ਼ਨ ਡਿਸਕ ਹੋਗੀ ਕੈਸ਼ ਰਿਵਾਰਡ ਹੋਗੇ ਆਊਟ ਆਫ ਟਰਨ ਪ੍ਰੋਮੋਸ਼ਨ ਹੋਗੀ ਉਹ ਸਾਰੀ ਅਸੀਂ ਪ੍ਰਪੋਜ਼ਲ ਬਣਾ ਕੇ ਭੇਜਦੇ ਆ ਤੇ ਉਹ ਜ਼ਰੂਰ ਉਹਨਾਂ ਨੂੰ ਰਿਵਾਰਡ ਜਿਹੜਾ ਮਿਲਦਾ ਥੈਂਕ ਯੂ